ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਟਾਈਮ ਹੋ ਚੁੱਕਿਆ ਜੀ ਦੁਪਹਿਰ ਦੇ 12 ਵੱਜ ਚੁੱਕੇ ਨੇ ਤੇ ਆਪਾਂ ਬਣਾ ਰਹੇ ਸੀ ਦੁਪਹਿਰ ਦੀ ਰੋਟੀ। ਬੱਚੇ ਕਹਿੰਦੇ ਅੱਜ ਚਿੱਟੇ ਕਾਬਲੀ ਛੋਲਿਆਂ ਦੀ ਸਬਜ਼ੀ ਬਣਾਓ, ਨਾਲ ਬਣਾਓ ਜੀ ਚੌਲ, ਤੇ ਆਪਾਂ ਉਹ ਬਣਾਉਣ ਆਏ ਸੀਗੇ ਹੁਣ ਰਸੋਈ ਦੇ ਵਿੱਚ। ਚੌਲ ਮੈਂ ਭਿਉਂ ਕੇ ਰੱਖ ਦਿੱਤੇ ਨੇ ਤੇ ਆਪਣਾ ਸਬਜ਼ੀ ਹੈ ਜਿਹੜੀ ਉਹਨੂੰ ਮੈਂ ਤੜਕਾ ਲਾਉਣੀ ਹੈ ਜੀ। ਕਾਬਲੀ ਛੋਲਿਆਂ ਦੀ ਸਬਜ਼ੀ ਨੂੰ। ਉਬਲ ਗਏ ਸੀਗੇ ਛੋਲੇ, ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਨਾ ਕੁੱਕਰ ਦੇ ਵਿੱਚ ਹੀ ਤੜਕਾ ਲਾਉਣੀ ਹੈ ਸਬਜ਼ੀ ਨੂੰ, ਛੇਤੀ ਬਣ ਜੂਗੀ। ਤੇ ਜਿਹੜੇ ਚੌਲ ਨੇ ਉਹ ਆਪਾਂ ਬਣਾਵਾਂਗੇ ਕੁੱਕਰ ਦੇ ਵਿੱਚ। ਮੈਂ ਪੁੱਛਿਆ ਸੀ ਬੱਚਿਆਂ ਨੂੰ ਵੀ ਨਮਕੀਨ ਖਾਣੇ ਨੇ ਕਿ ਦੂਜੇ, ਉਹ ਕਹਿੰਦੇ ਨਹੀਂ ਵੀ ਚਿੱਟੇ ਬਣਾ ਲਓ, ਤੇ ਆਪਾਂ ਚਿੱਟੇ ਚੌਲ ਬਣਾਉਣੇ ਆ ਹੁਣ। ਲੋ ਜੀ, ਤੜਕਾ ਆਪਣਾ ਬਣ ਚੁੱਕਿਆ ਤੇ ਛੋਲੇ ਆਪਣੇ ਰਿੱਝ ਗਏ ਸੀ, ਉਹ ਪਾਉਣੇ ਆ। ਕੁਛ ਜ਼ਿਆਦਾ ਹੀ ਰਿੱਝ ਗਏ ਛੋਲੇ, ਚਲੋ ਸਬਜ਼ੀ ਹੋਈ 5 ਮਿੰਟਾਂ 'ਚ ਬਣ ਜੂਗੀ। ਤੇ ਆਪਣਾ ਇੱਕ ਨਾ ਰਾਤ ਬਹੁਤ ਜ਼ਿਆਦਾ ਹਨੇਰੀ ਤੂਫਾਨ ਇੱਧਰ ਤਾਂ ਬਾਹਲਾ ਆ ਡੇਰਾ ਬੱਸੀ ਕੰਨੀ ਤੇ ਰਾਜਪੁਰੇ ਵੀ ਗੜੇ ਪਏ ਨੇ ਬਹੁਤ ਜ਼ਿਆਦਾ। ਆਪਣੇ ਇੱਧਰ ਸੰਗਰੂਰ ਜ਼ਿਲ੍ਹੇ ਵਾਲਾ ਕਈ ਪਿੰਡਾਂ 'ਚ ਤਾਂ ਚਲੋ ਪਤਾ ਨਹੀਂ ਹੈ ਨਾ ਕਿਵੇਂ ਰਿਹਾ ਹੋਊਗਾ, ਆਪਣੇ ਤਾਂ ਇਹ ਪਿੰਡ ਦੇ ਵਿੱਚ ਬਹੁਤ ਘੱਟ ਹੋ ਰਿਹਾ ਹੈਗਾ। ਹਨੇਰੀ ਆਈ ਸੀ 10 ਕੁ ਮਿੰਟ, ਬਹੁਤ ਜ਼ਿਆਦਾ ਤੂਫਾਨ ਜਿਹਾ, ਹੋਰ ਤਾਂ ਸਹੀ ਸੀਗਾ, ਮੀਂਹ ਨਹੀਂ ਆਇਆ ਵੈਸੇ। ਚਲੋ ਜੀ, ਇੰਨਾ ਆਪਣੀ ਬਣ ਜੂਗੀ ਸਬਜ਼ੀ। ਢੱਕਣ ਲਾ ਦਿੰਦੀ ਹਾਂ ਮੈਂ ਕੁੱਕਰ ਦਾ। ਚੌਲ ਬਣ ਗਏ ਸੀਗੇ ਆਪਣੇ। ਅੱਜ ਮੌਸਮ ਸਹੀ ਹੈ ਜੀ, ਕੱਲ੍ਹ ਕਿਉਂਕਿ ਕਈ ਥਾਵੇਂ ਮੀਂਹ ਪੈਣ ਕਰਕੇ ਨਾ ਮੌਸਮ ਸਹੀ ਹੋ ਗਿਆ, ਹਵਾ ਹੀ ਬਹੁਤ ਸੋਹਣੀ ਚੱਲਦੀ ਹੈ ਬਾਹਰ। ਥੋੜ੍ਹਾ ਜਿਹਾ ਆਹ ਡੁੱਲ ਗਿਆ ਸੀ ਜਦੋਂ ਆਪਣਾ ਤਰੀ ਜਿਹੀ ਸੀ ਜਿਹੜੀ ਛੋਲਿਆਂ ਦੀ, ਉਹ ਡੁੱਲ ਗਈ ਸੀਗੀ। ਮੈਂ ਕਿਹਾ ਚਲੋ ਸੈਲਫ ਸਾਫ਼ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ 'ਚ ਜਾਂਦੇ ਹਾਂ ਜੀ ਰੂਮ 'ਚ, ਕਿਉਂਕਿ ਇੰਨਾ ਚਲੋ ਸਬਜ਼ੀ ਬਣ ਜੂਗੀ, ਚੌਲ ਆਪਣੇ ਬਣ ਚੁੱਕੇ ਨੇ, ਵਿਸਲ ਵੱਜ ਜੂਗੀ ਕੁੱਕਰ ਦੀ ਇੰਨਾ ਹੀ।
ਹਾਂਜੀ, ਤੇ ਆਪਾਂ ਨੇ ਦੁਪਹਿਰ ਦੀ ਰੋਟੀ ਵਗੈਰਾ ਖਾ ਲਈ ਸੀ, ਰੈਸਟ ਵਗੈਰਾ ਕਰਕੇ ਜੀ ਟਾਈਮ ਹੋ ਚੁੱਕਿਆ ਸੀਗਾ, 3:30 ਵੱਜ ਚੁੱਕੇ ਸੀ ਸ਼ਾਮ ਦੇ, ਕਿਉਂਕਿ ਹਰਮਨ ਸਕੂਲੋਂ ਆ ਜਾਂਦਾ ਜੀ। ਜਦੋਂ ਇਹ ਸਕੂਲੋਂ ਆ ਜਾਂਦਾ, ਇਹਦੀ ਡਰੈਸ ਵਗੈਰਾ ਧੋਣੀ ਪੈਂਦੀ ਆ, ਤੇ ਮੈਂ ਇਹਦੀ ਡਰੈਸ ਧੋਣੀ ਸੀ। ਬਾਕੀ ਕੱਪੜੇ ਹੋਰ ਪਏ ਸੀਗੇ ਮੇਰੇ, ਚਾਦਰਾਂ ਵਗੈਰਾ, ਸੋਫਿਆਂ ਦੇ ਕੱਪੜੇ ਧੋਣ ਵਾਲੇ। ਤੇ ਜੀ ਕੱਲ੍ਹ ਇੱਕ ਹਨੇਰੀ ਬਹੁਤ ਆਈ ਸੀ, ਤਾਂ ਕਰਕੇ ਹੀ ਉਹ ਚਾਦਰਾਂ ਸੀ, ਬਹੁਤ ਹਨੇਰਾ ਅੰਦਰ, ਰੇਤਾ ਅੰਦਰ ਤੱਕ ਗਿਆ, ਕਮਰਿਆਂ ਤੱਕ ਹੈ ਨਾ, ਬਰਾਂਡੇ ਤੱਕ। ਤੇ ਜੀ ਮੈਂ ਉਹ ਕੱਪੜੇ ਧੋਣੇ ਸੀਗੇ, ਮੈਂ ਸਵੇਰੇ ਇਕੱਠੇ ਕਰਕੇ ਰੱਖੇ ਸੀ, ਸਵੇਰੇ ਮੈਨੂੰ ਟਾਈਮ ਨਹੀਂ ਲੱਗਿਆ ਤੇ ਮੈਂ ਕਿਹਾ ਚਲੋ ਹੁਣ ਮੈਂ ਫ੍ਰੀ ਸੀਗੀ, ਸਬਜ਼ੀ ਮੈਂ ਦੁਪਹਿਰੇ ਬਣਾ ਲਈ ਸੀਗੀ, ਤਾਂ ਕਰਕੇ ਹੀ ਚਲੋ ਮੈਂ ਕਿਹਾ ਹੁਣ ਮੈਂ ਕੱਪੜੇ ਨੇ ਮੈਂ ਵਿਹਲੀ ਹਾਂ, ਧੋ ਦਿੰਦੀ ਹਾਂ। ਤੇ ਜੀ ਉਰੇ ਮੈਂ ਲੱਗ ਗਈ ਸੀਗੀ ਆਪਣਾ ਕੱਪੜੇ ਧੋਣ। ਇੱਕ ਮੈਨੂੰ ਇਹ ਹੁੰਦਾ ਸੀ ਗਰਮੀ ਦੇ ਵਿੱਚ ਵੀ ਹੱਥਾਂ ਨਾਲ ਹੈ ਨਾ ਕੱਪੜੇ ਧੋਤੇ ਜਾਣ ਤਾਂ ਚੰਗੀ ਗੱਲ ਆ, ਕਿਉਂਕਿ ਦਿਨ ਬਹੁਤ ਵੱਡੇ ਹੁੰਦੇ ਨੇ ਜੀ। ਬਾਕੀ ਕੱਪੜੇ ਨੇ ਜਿਹੜੇ ਥੋੜ੍ਹੇ ਜਿਹੇ ਟਾਈਮ 'ਚ ਹੀ ਸੁੱਕ ਜਾਂਦੇ ਨੇ, ਧੁੱਪ ਇੰਨੀ ਤੇਜ਼ ਹੁੰਦੀ ਆ ਹੈ ਨਾ। ਤੇ ਜੀ ਇੱਕ ਹਵਾ ਚੱਲਦੀ ਸੀਗੀ ਬਹੁਤ ਸੋਹਣੀ ਠੰਡੀ ਠੰਡੀ ਜੀ, ਕਿਉਂਕਿ ਕਿੱਧਰ ਇੱਧਰ ਡੇਰਾ ਬੱਸੀ ਤੇ ਰਾਜਪੁਰੇ ਵੱਲ ਕੱਲ੍ਹ ਬਹੁਤ ਮੀਂਹ ਪਿਆ, ਗੜੇ ਪਏ ਨੇ। ਠੀਕ ਹੈ ਜੀ। ਹਰਮਨ ਦੀ ਡਰੈਸ ਦੇ ਵਿੱਚੋਂ ਹੀ ਨਿਕਲੇ ਪੈਸੇ, 100 ਰੁਪਇਆ ਨਿਕਲਿਆ ਸੀ। ਮੈਂ ਨਾ ਜਦੋਂ ਧੋਂਦੀ ਸੀ ਮੈਂ, ਅੱਜ ਮੇਰੇ ਤੋਂ ਪਹਿਲੀ ਵਾਰ ਹੋਇਆ ਇਹ ਕੰਮ, ਮੈਂ ਅੱਗੇ ਨਹੀਂ ਜੇਬਾਂ ਲੋਅਰਾਂ ਦੀ, ਸ਼ਰਟਾਂ ਦੀ ਦੇਖ ਕੇ ਜੇਬ ਚੰਗੀ ਤਰ੍ਹਾਂ ਫੇਰ ਕੱਪੜੇ ਭਿਉਂਦੀ ਹਾਂ ਹੈ ਨਾ। ਅੱਜ ਮੈਂ ਨਹੀਂ ਚੈੱਕ ਕੀਤੀ, ਮੈਨੂੰ ਇਹ ਸੀ ਵੀ ਚਲੋ ਹਰਮਨ ਦੀ ਹੈ ਨਾ ਉਹਦੇ ਵਿੱਚ ਕੁਛ ਨਹੀਂ ਹੋਣਾ ਸ਼ਰਟ ਦੇ ਵਿੱਚ। ਜਦੋਂ ਮੈਂ ਭਿਉਂਤੀ ਜੀ ਬਾਲਟੀ ਦੇ ਵਿੱਚ ਸਰਫ 'ਚ, ਉਦੋਂ ਮੈਂ ਦੇਖਿਆ ਤੇ ਉਹਦੇ ਵਿੱਚ ਪੈਸੇ ਸੀਗੇ 100 ਰੁਪਈਆ ਦਾ, ਉਹ ਮੈਂ ਉੱਧਰ ਰੱਖਤਾ ਸੀ। ਮੈਂ ਕਿਹਾ ਚਲੋ ਸੁੱਕ ਜੂਗਾ ਇੰਨਾ ਹੈ ਨਾ, ਉਹਨੂੰ ਪਤਾ ਨਹੀਂ ਲੱਗਿਆ ਸੀਗਾ ਹਰਮਨ ਨੂੰ, ਪਤਾ ਨਹੀਂ ਉਹਦੇ ਚੇਤੇ ਨਹੀਂ ਸੀਗਾ, ਉਹ ਭੁੱਲ ਗਿਆ ਸੀ ਵੀ ਮੇਰੀ ਜੇਬ ਦੇ ਵਿੱਚ ਪੈਸੇ ਨੇ। ਉਹ ਸਵੇਰੇ ਲੈ ਕੇ ਗਿਆ ਸੀ ਮੋਟਰਸਾਈਕਲ ਦੇ ਵਿੱਚ ਤੇਲ ਪਾਉਣ ਲਈ, ਕਿਉਂਕਿ ਸਕੂਲ ਜਾਂਦਾ ਜੀ ਉਹ ਮੋਟਰਸਾਈਕਲ 'ਤੇ। ਤੇ ਜੀ ਆਪਣਾ ਮੈਂ ਹਰਮਨ ਦੀ ਡਰੈਸ ਧੋ ਕੇ ਫੇਰ, ਕਿ ਉਹ ਚਿੱਟੇ ਜਿਹੇ ਕੱਪੜੇ ਸੀਗੇ, ਡਰੈਸ ਚਿੱਟੀ ਸ਼ਰਟ ਸੀਗੀ, ਤੇ ਉਹਦੇ ਕੱਪੜੇ ਧੋ ਕੇ ਫੇਰ ਦੂਜੇ ਕੱਪੜੇ ਧੋਣੇ ਸੀਗੇ, ਉਦੋਂ ਬਾਅਦ ਦੇ ਵਿੱਚ ਚਾਦਰਾਂ ਵਗੈਰਾ ਧੋਣੀਆਂ ਸੀਗੀਆਂ। ਠੀਕ ਹੈ ਜੀ। ਤੇ ਚਲੋ ਪਤਾ ਕੀ ਹੈ ਜੀ, ਜਿਹੜਾ ਆਹ ਆਪਣੇ ਪੈਸੇ ਨੇ ਹੈ ਨਾ, ਹੱਥਾਂ ਨਾਲ ਧੋਂਦੀ ਸੀ ਤਾਂ ਬੱਚਤ ਰਹਿ ਗਈ। ਜੇ ਮੈਂ ਇਹਨਾਂ ਨੂੰ ਮਸ਼ੀਨ 'ਚ ਗੇੜਾ ਦਿੰਦੀ, ਕਿਉਂਕਿ ਜਿਵੇਂ ਮੈਂ ਦੇਖਿਆ ਨਹੀਂ ਸੀਗਾ ਵੀ ਜੇਬ ਦੇ ਵਿੱਚ ਕੁਛ ਹੈਗਾ, ਤਾਂ ਸ਼ਾਇਦ ਜਿਹੜੇ ਪੈਸੇ ਨੇ ਉਹ ਜਮੀ ਬਿਲਕੁਲ ਬੇਕਾਰ ਹੋ ਜਾਣੇ ਸੀ ਹੈ ਨਾ। ਹੱਥਾਂ ਨਾਲ ਧੋਣ ਕਰਕੇ ਹੀ ਉਹ ਹੋ ਗਿਆ। ਇੱਕ ਤਾਂ ਇਹ ਚਲੋ ਵਧੀਆ ਜੀਅ ਲੱਗਦਾ, ਇੱਕ ਜਿਹੜਾ ਬਾਹਾਂ ਵਾ, ਹਾਂਜੀ, ਤੇ ਇੱਕ ਜਿਹੜਾ ਆਪਾਂ ਹੈ ਨਾ ਬਾਹਾਂ ਦੀ ਵਧੀਆ ਉਹ ਹੋਈ ਜਾਂਦੀ ਹੈ ਵਰਜਿਸ਼, ਜਦੋਂ ਆਪਾਂ ਕੱਪੜੇ ਵਗੈਰਾ ਧੋਂਦੇ ਹਾਂ ਜੀ। ਅੱਗੇ ਵੀ ਦੇਖੋ ਜ਼ਮਾਨਾ ਸੀਗਾ ਹੈ ਨਾ, ਨਲਕੇ ਗੇੜਦੇ, ਟੱਬ ਪਾਣੀਆਂ ਦੇ ਭਰਦੇ, ਫਿਰ ਆਪਾਂ ਕੱਪੜੇ ਵਗੈਰਾ ਧੋਂਦੇ। ਪਰ ਇੱਕ ਗੱਲ ਹੈਗੀ ਹੈ, ਜਦੋਂ ਹੈ ਨਾ ਪਹਿਲੇ ਜ਼ਮਾਨੇ ਦੇ ਵਿੱਚ ਨਲਕੇ ਸੀਗੇ, ਆਪਾਂ ਗੇੜ ਗੇੜ ਕੇ ਪਾਣੀ ਨੂੰ ਵਰਤੋਂ 'ਚ ਲਿਆਉਂਦੇ ਸੀਗੇ, ਉਦੋਂ ਆਪਣੇ ਜਿਹੜੇ ਸਰੀਰ ਸੀਗੇ ਜੀ, ਤੇ ਉਹਨਾਂ ਨੂੰ ਬਿਮਾਰੀਆਂ ਵੀ ਬਹੁਤ ਘੱਟ ਸੀਗੀਆਂ ਤੇ ਸਰੀਰ ਨੂੰ ਚੁਸਤੀ ਦਰੁਸਤੀ ਬਹੁਤ ਹੁੰਦੀ ਸੀਗੀ। ਹੁਣ ਇਹ ਜਿਵੇਂ ਜਿਵੇਂ ਹੈ ਨਾ ਜ਼ਮਾਨੇ ਨੇ ਮਤਲਬ ਲਾ ਲਓ ਤਰੱਕੀ ਕੀਤੀ ਹਰ ਇੱਕ ਗੱਲ ਦੇ ਵਿੱਚ, ਉਹਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਬਿਮਾਰੀਆਂ ਵੀ ਬਹੁਤ ਜ਼ਿਆਦਾ ਵੱਧ ਗਈਆਂ ਨੇ ਹੈ ਨਾ।
ਤੇ ਚਲੋ ਜੀ, ਅੱਜ ਤੋਂ ਪਹਿਲਾਂ ਬਿਮਾਰੀਆਂ ਬਹੁਤ ਘੱਟ ਸੀਗੀਆਂ, ਬੰਦਾ ਭੱਜਿਆ ਨੱਠਿਆ ਫਿਰੀ ਜਾਂਦਾ ਤੀ। ਹੁਣ ਤਾਂ ਦੇਖੋ ਜੀ, ਥੋੜ੍ਹੀ ਜਿਹੀ ਗਰਮੀ ਨਹੀਂ, ਬੱਚੇ ਸਕੂਲੋਂ ਆਉਂਦੇ ਨੇ, ਹਾਏ ਗਰਮੀ, ਹਾਏ ਗਰਮੀ, ਏਸੀ ਲਾ ਦਿਓ ਜੀ, ਏਸੀ ਕੂਲਰਾਂ ਨੂੰ ਭੱਜਦੇ ਨੇ, ਹੈ ਨਾ। ਜਦੋਂ ਸਾਡੇ ਵਰਗੇ ਪੜ੍ਹਦੇ ਸੀਗੇ, ਉਦੋਂ ਕੋਈ ਉਹ ਨਹੀਂ ਹੁੰਦਾ ਸੀਗਾ। ਆਏ ਸਕੂਲੋਂ, ਬੈਗ ਸਿੱਟਿਆ, ਰੋਟੀ ਖਾਧੀ ਜੀ, ਆਪਣਾ ਡੰਗਰ ਇੱਧਰ ਤੋਂ ਇੱਧਰ ਬੰਨ੍ਹਣੇ ਹੁੰਦੇ ਸੀ ਖੁਰਲੀਆਂ 'ਤੇ ਸੰਨੀਆਂ ਕਰਕੇ, ਹਰੇ ਰਲਾ ਕੇ। ਕੋਈ ਸਾਨੂੰ ਐ ਨਹੀਂ ਹੁੰਦਾ ਸੀਗਾ ਵੀ ਹਾਏ, ਕਈ ਵਾਰ ਤਾਂ ਲਾਈਟ ਵੀ ਨਹੀਂ ਹੁੰਦੀ ਸੀ ਜੀ। ਵੈਸੇ ਉਦੋਂ ਲਾਈਟ ਬਹੁਤ ਘੱਟ ਹੁੰਦੀ ਸੀਗੀ। ਜਦੋਂ ਅਸੀਂ ਸਕੂਲੋਂ ਆਉਂਦੇ, ਸਾਨੂੰ ਕੋਈ ਇਹ ਅਹਿਸਾਸ ਨਹੀਂ ਹੁੰਦਾ ਸੀਗਾ ਵੀ ਹਾਏ ਲਾਈਟ ਹੈਗੀ ਆ ਜਾਂ ਨਹੀਂ ਹੈਗੀ, ਕਿਉਂਕਿ ਸਰੀਰ ਹੀ ਉਸ ਹਿਸਾਬ ਦੇ ਬਣਾ ਲਏ ਸੀਗੇ, ਹੈ ਨਾ। ਹੁਣ ਵੀ ਨਹੀਂ ਕੋਈ ਫਰਕ ਪੈਂਦਾ ਵੀ ਲਾਈਟ ਹੋਵੇ ਜਾਂ ਨਾ ਹੋਵੇ, ਆਪਦੇ ਕੰਮ ਕਰੀ ਜਾਂਦੇ ਹਾਂ ਆਰਾਮ ਨਾਲ। ਅਤੇ ਕਈ ਵਾਰ ਤਾਂ ਆਪਣੇ ਘਰੇ ਚੜ੍ਹਦੀ ਧੁੱਪ ਆਉਂਦੀ ਹੈ, ਮੈਂ ਵਿਹੜਾ ਸੰਭਰਦੀ ਹੁੰਦੀ ਹਾਂ, ਬੱਚੇ ਹੱਸਣ ਲੱਗ ਜਾਣਗੇ, ਮੰਮੀ ਕੀ ਗੱਲ ਧੁੱਪ, ਕਿਉਂਕਿ ਧੁੱਪ ਜੀ ਆਪਣੇ 7-8 ਵਜੇ ਨੂੰ ਆ ਜਾਂਦੀ ਹੈ ਚੜ੍ਹਦੀ, ਹੈ ਨਾ। ਫਿਰ ਹੋਰ ਵੀ ਕੰਮ ਹੁੰਦੇ ਨੇ, ਹਰਮਨ ਸਕੂਲ ਭੇਜਣਾ ਹੁੰਦਾ, ਉਦੋਂ ਬਾਅਦ ਦੇ ਵਿੱਚ ਮੈਂ ਝਾੜੂ ਪੋਚੇ ਦਾ ਕਰਦੀ ਹਾਂ। ਫਿਰ ਜਵਾਕ ਕਹਿਣਗੇ, ਮੰਮੀ ਧੁੱਪੇ ਕਿਉਂ ਫਿਰੀ ਜਾਂਦੇ, ਤੁਹਾਨੂੰ ਗਰਮੀ ਨਹੀਂ ਆਉਂਦੀ, ਧੁੱਪ ਨਹੀਂ ਲੱਗਦੀ? ਮੈਂ ਕਿਹਾ, ਪੁੱਤ ਅਸੀਂ ਤੁਹਾਡੇ ਜਿੰਨੇ ਸੋਹਲ ਨਹੀਂ ਹੈਗੇ, ਹੈ ਨਾ। ਅਸੀਂ ਜਿਹੜੀਆਂ ਆਹ ਧੁੱਪਾਂ ਨੇ, ਹੈ ਨਾ, ਮਤਲਬ ਗਰਮੀ ਆ ਬਹੁਤ ਹੰਢਾਈ ਹੋਈ ਆ, ਹੈ ਨਾ, ਸਾਨੂੰ ਨਹੀਂ ਲੱਗਦੀ ਹੈਗੀ। ਦੇਖੋ, ਹੈ ਨਾ, ਤੁਸੀਂ ਵੀ ਬਸ ਇੰਨਾ ਕੁ ਤਾਂ ਥੋੜ੍ਹਾ ਜਿਹਾ ਉਹ ਦੇਖੋ, ਹੈ ਨਾ, ਸਰੀਰਾਂ ਨੂੰ ਇੰਨਾ ਕੁ ਕਾਮਯਾਬ ਰੱਖੋ ਵੀ ਜਿਹੜਾ ਆਪਾਂ ਧੁੱਪ ਗਰਮੀ ਥੋੜ੍ਹੀ ਜਿਹੀ, ਹੈ ਨਾ, ਸਰੀਰ 'ਤੇ ਹੰਢਾ ਸਕੀਏ। ਅਤੇ ਚਲੋ ਜੀ, ਬਾਕੀ ਬੱਚਿਆਂ ਦੇ ਜਿਹੋ ਜਿਹਾ ਜ਼ਮਾਨਾ, ਉਹੋ ਜਿਹੇ ਬੱਚੇ ਹੋਈ ਜਾਂਦੇ ਨੇ, ਹੈ ਨਾ। ਸਾਡੇ ਵਾਰੀ ਜਿਹੋ ਜਿਹਾ ਜ਼ਮਾਨਾ ਸੀਗਾ, ਅਸੀਂ ਉਹੋ ਜਿਹੇ ਸੀਗੇ। ਅਤੇ ਅੱਜ ਵੀ ਸਾਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ ਵੀ ਹੱਥਾਂ ਨਾਲ ਕੱਪੜੇ ਧੋਣੇ ਨੇ ਜਾਂ ਥਾਪੀ ਨਾਲ, ਪਰ ਵਧੀਆ ਲੱਗਦਾ ਜੀ ਮੈਨੂੰ ਹੱਥਾਂ ਨਾਲ ਕੱਪੜੇ ਧੋਣੇ। ਮੈਂ ਹਰਮਨ ਨੂੰ ਦੱਸਦੀ ਹੁੰਦੀ ਹਾਂ, ਮੈਂ ਕਿਹਾ, ਪੁੱਤ ਜਦੋਂ ਅਸੀਂ ਸਕੂਲੋਂ ਆਉਂਦੇ ਨਾ, ਸਾਡੇ ਵਾਰੀ ਫੱਟੀ ਹੁੰਦੀ ਹੁੰਦੀ ਸੀ। ਆਉਣ ਸਾਰ ਅਸੀਂ, ਹੈ ਨਾ, ਭੱਜ ਕੇ ਡੰਗਰ ਬੰਨ੍ਹਣੇ, ਮਤਲਬ ਬਾੜਿਆਂ ਦੇ ਵਿੱਚ ਡੰਗਰ ਹੁੰਦੇ ਸੀਗੇ, ਹੈ ਨਾ। ਅਤੇ ਕਈ ਥਾਵੇਂ ਉਹਨਾਂ ਨੂੰ ਹਵੇਲੀਆਂ ਵੀ ਪਤਾ ਨਹੀਂ ਕਿਹਾ ਜਾਂਦਾ, ਸਾਡੇ ਵੱਲ ਤਾਂ ਬਾੜੇ ਕਹਿੰਦੇ ਸੀ ਡੰਗਰਾਂ ਵਾਲੇ, ਹੈ ਨਾ। ਇੱਧਰ ਤੋਂ ਉੱਧਰ ਬੰਨ੍ਹ ਕੇ ਡੰਗਰਾਂ ਨੂੰ, ਫਿਰ ਚਾਹ 3-4 ਵਜੇ ਚਾਹ ਪੀਣੀ, ਚਾਹ ਪੀ ਕੇ ਆਪਦਾ ਫੱਟੀ ਹੁੰਦੀ ਸੀ, ਫੱਟੀ ਨੂੰ ਫਿਰ ਉਹਨੂੰ ਸਾਫ਼ ਕਰਨਾ, ਪੋਚਣਾ ਜੀ ਪਾਂਡੂ ਜਾਂ ਉਹਦੇ ਨਾਲ ਕੀ ਹੁੰਦੀ ਸੀਗੀ, ਗੱਜਣੀ, ਗੱਜਣੀ, ਹਾਂ ਜੀ, ਉਹਦੇ ਨਾਲ ਸਾਫ਼ ਕਰਦੇ ਆ ਨਾ ਫੱਟੀ ਨੂੰ, ਧੁੱਪੇ ਸੁਕਾਉਂਦੇ, ਇੰਨਾ ਜੀਅ ਲੱਗਦਾ ਉਹਨੂੰ, ਹੈ ਨਾ, ਇੰਨੀ ਸੋਹਣੀ ਹੋ ਜਾਂਦੀ ਹੈ ਸਾਫ਼ ਸਾਫ਼। ਅਤੇ ਹੁਣ ਦੇ ਬੱਚਿਆਂ ਨੂੰ ਇਹ ਗੱਲਾਂ ਦਾ ਨਹੀਂ ਪਤਾ। ਬਸ ਅੱਜ ਕੱਲ੍ਹ ਤਾਂ ਹੀ ਆਪਾਂ ਨੂੰ ਪਤਾ ਪੜ੍ਹਾਈ ਤੋਂ ਆ ਕੇ ਏਸੀ 'ਚ ਬਹਿ ਜਾਣਾ ਬੱਚਿਆਂ ਨੇ, ਕੋਈ ਇਹਨਾਂ ਨੂੰ ਇੰਨਾ ਜ਼ਿਆਦਾ ਉਹ ਨੌਲੇਜ ਨਹੀਂ ਹੈਗੀ ਵੀ ਪਿਛਲੇ ਜ਼ਮਾਨੇ 'ਚ ਕੀ ਹੁੰਦਾ ਸੀ, ਕੀ ਨਹੀਂ। ਬਟ ਮੈਂ ਹਰਮਨ ਨੂੰ, ਬੱਚਿਆਂ ਨੂੰ ਦੱਸਦੀ ਹੁੰਦੀ ਹਾਂ ਵੀ ਜਦੋਂ ਅਸੀਂ ਛੋਟੇ ਛੋਟੇ ਸੀ ਨਾ, ਵੀ ਆਹ ਐਵੇਂ ਦੀ ਸਾਡੀ ਉਹ ਸੀਗੀ ਲਾਈਫ, ਹੈ ਨਾ, ਬਹੁਤ ਵਧੀਆ ਲੱਗਦੀ ਸੀ ਸਾਨੂੰ ਤਾਂ। ਅਤੇ ਇਹ ਹੱਸਣ ਲੱਗ ਜਾਂਦੇ ਨੇ, ਮੰਮੀ ਫੱਟੀ ਕਿਵੇਂ ਦੀ ਹੁੰਦੀ ਆ? ਫਿਰ ਮੈਂ ਇਹਨੂੰ ਇੱਕ ਦਿਨ ਦਿਖਾਇਆ ਵੀ ਸੀਗਾ, ਮੈਂ ਕਿਹਾ, ਪੁੱਤ ਫੱਟੀ ਐਵੇਂ ਦੀ ਹੁੰਦੀ ਆ। ਫਿਰ ਮੈਂ ਇਹਨੂੰ ਦੱਸੀ, ਸਾਰੀ ਗੱਲ ਦੱਸਦੀ ਹੁੰਦੀ ਹਾਂ। ਇਹ ਬੜੀ ਮਤਲਬ ਚਾਅ ਜਿਹੇ ਨਾਲ ਸੁਣਦੇ ਸਾਡੇ ਵੇਲੇ ਦੀਆਂ ਗੱਲਾਂ। ਚਲੋ ਇੰਨੇ ਤਾਂ ਅਸੀਂ ਵੀ ਨਹੀਂ, ਹੈ ਨਾ, ਉਹ ਹੈਗੇ ਬਜ਼ੁਰਗ, ਪਰ ਬਟ ਮੈਨੂੰ ਜਿਹੜਾ ਉਹ ਸਮਾਂ ਸੀ ਬਹੁਤ ਵਧੀਆ ਲੱਗਦਾ ਸੀਗਾ। ਅਤੇ ਜੀ ਉਰੇ ਮੈਂ ਆਪਣਾ ਹਰਮਨ ਦੀ ਡਰੈਸ ਧੋਤੀ ਸੀਗੀ। ਮੈਂ ਕਿਹਾ ਚਲੋ ਪਹਿਲਾਂ ਮੈਂ ਨਾ ਵਾਈਟ ਕਮੀਜ਼, ਬਨੈਣ ਵਗੈਰਾ ਇਹਦੀ, ਹੈ ਨਾ, ਜਰਾਬਾਂ ਵਗੈਰਾ ਸੀਗਾ, ਮੈਂ ਇਹ ਧੋ ਪਾ ਦਾਂ ਸੁੱਕਣੇ ਹੈ ਨਾ, ਬਾਅਦ ਦੇ ਵਿੱਚ ਮੈਂ ਦੂਜੇ ਕੱਪੜੇ ਧੋ ਲੂੰਗੀ। ਕਿਉਂਕਿ ਇਹ ਰਹਿੰਦਾ ਵੀ ਕਈ ਵਾਰ ਹੈ ਨਾ ਵਾਈਟ ਸ਼ਰਟ ਹੈਗੀ ਇਹਦੀ ਬਨੈਣ ਆ ਹਰਮਨ ਦੀ ਵੀ, ਕਈ ਵਾਰ ਜੇ ਮੈਂ ਦੂਜੇ ਕੱਪੜੇ ਸਿੱਟ ਦੂੰ ਵਿੱਚ ਪਾਣੀ ਦੇ ਨਾ ਟੱਬ 'ਚ, ਵੀ ਕਿਤੇ ਕਲਰ ਵਾਈਟ ਕੱਪੜਿਆਂ ਨੂੰ ਇੱਧਰ ਨਾ ਚੜ੍ਹ ਜੇ ਹੈ ਨਾ, ਤਾਂ ਕਰਕੇ ਮੈਂ ਪਹਿਲਾਂ ਉਹਦੀ ਡਰੈਸ ਸਕੂਲ ਵਾਲੀ ਪਾਉਣ ਲੱਗ ਗਈ ਸੀਗੀ ਹੈ ਨਾ ਸੁੱਕਣੇ। ਅਤੇ ਚਲੋ ਜੀ, ਮੈਂ ਉਰੇ ਡਰੈਸ ਸੁੱਕਣੇ ਪਾਉਂਦੀ ਸੀਗੀ ਅਤੇ ਚਲੋ ਵਧੀਆ ਹੈ ਨਾ, ਹਵਾ ਬਹੁਤ ਸੋਹਣੀ ਚੱਲਦੀ ਸੀ ਠੰਡੀ ਠੰਡੀ ਜੀ। ਪਰ ਸਾਡੇ ਵੱਲ ਨਹੀਂ ਮੀਂਹ ਪਿਆ ਹੈਗਾ, ਉੱਧਰ ਬਹੁਤ ਕਹਿੰਦੇ ਗੜੇ ਵੀ ਪਏ ਨੇਗੇ, ਤਾਂ ਕਰਕੇ ਇੱਧਰ ਆਪਣੇ ਵੱਲ ਹਵਾ ਬਹੁਤ ਠੰਡੀ ਆ ਰਹੀ ਸੀਗੀ। ਚਲੋ ਜੀ, ਮੈਂ ਉਰੇ ਪਾ ਰਹੀ ਸੀਗੀ ਕੱਪੜੇ ਸੁੱਕਣੇ, ਕਿਉਂਕਿ ਮੈਨੂੰ ਅੱਜ ਮਨ ਨੂੰ ਸੰਤੁਸ਼ਟੀ ਜਿਹੀ ਸੀ ਵੀ ਦਾਲ ਸਬਜ਼ੀ ਮੇਰੀ ਬਣੀ ਪਈ ਆ ਹੈ ਨਾ, ਨਹੀਂ ਅੱਗੇ ਮੈਨੂੰ ਸ਼ਾਮ ਨੂੰ ਬਣਾਉਣੀ ਪੈਂਦੀ ਹੈ ਜੀ। ਅਤੇ ਜੀ ਉਰੇ ਧੋ ਰਹੀ ਸੀ ਮੈਂ ਥਾਪੀ ਦੇ ਨਾਲ ਕੱਪੜੇ। ਕਈ ਕੱਪੜੇ ਇਹੋ ਜਿਹੇ ਸੀ ਜਿਹੜੇ ਥਾਪੀ ਨਾਲ ਧੋ ਰਹੀ ਸੀਗੀ ਮੈਂ ਹੈ ਨਾ। ਮੈਨੂੰ ਥਾਪੀ ਚਲਾਉਣੀ ਵੀ ਬੜੀ ਵਧੀਆ ਲੱਗਦੀ ਹੈ। ਵੈਸੇ ਸਾਰੇ ਹੀ ਆਪਣਾ ਭੈਣਾਂ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਕਿਹੜੀ ਭੈਣ ਥਾਪੀ ਚਲਾਉਂਦੀ ਹੈ ਨਾ। ਮੈਨੂੰ ਬੜੇ ਵਧੀਆ ਲੱਗਦੇ ਨੇ ਥਾਪੀ ਨਾਲ ਕੱਪੜੇ ਧੋਣੇ, ਕਿਉਂਕਿ ਕੱਪੜੇ ਸੀਗੇ ਮੇਰੇ ਜਿਵੇਂ ਚਾਦਰਾਂ ਵਗੈਰਾ ਸੀ, ਉਹ ਵੀ ਮੈਂ ਥਾਪੀ ਨਾਲ ਕੁੱਟਣੀਆਂ ਸੀਗੀਆਂ। ਅਤੇ ਸੋਫਿਆਂ ਦੇ ਕੱਪੜੇ ਸੀਗੇ ਉਹ ਜੀ, ਮੋਟੇ ਕੱਪੜੇ ਸੀ ਮਤਲਬ ਦੂਜੇ ਨਹੀਂ ਸੀਗੇ ਹੈ ਨਾ, ਉਹ ਵੀ ਮੈਂ ਸੋਫਿਆਂ ਨਾਲ ਹੀ ਕੁੱਟਣੇ ਸੀਗੇ। ਮੈਨੂੰ ਅਸੀਂ ਮੈਂ ਕਿਹਾ ਕੱਪੜਿਆਂ ਦਾ ਕੰਮ ਮੈਂ ਹੁਣ ਨਿਬੇੜਦਾ ਅਤੇ ਕੱਲ੍ਹ ਨੂੰ ਤਾਂ ਮੇਰੇ ਇੱਕ ਅੱਧਾ ਕੱਪੜਾ ਹੋਣਾ। ਹਾਂਜੀ, ਅਤੇ ਉਰੇ ਮੈਂ ਕੱਪੜੇ ਧੋਤੇ ਸੀਗੇ, ਉਰੇ ਮੇਰੇ ਕੱਪੜੇ ਰਹਿ ਗਏ ਸੀ ਥੋੜ੍ਹੇ ਜਿਹੇ ਸੋਫੇ 'ਤੇ, ਕਿਉਂਕਿ ਮੈਨੂੰ ਇਹ ਸੀ ਮੈਂ ਕਿਹਾ ਚਲੋ ਕੁਰਸੀ ਲਿਆ ਕੇ ਨਾ ਮੈਂ ਕੁਰਸੀ 'ਤੇ ਰੱਖ ਦੂੰਗੀ ਕੱਪੜੇ, ਬਾਕੀ ਮੈਂ ਸਵੇਰੇ ਸੁੱਕਣੇ ਪਾਉਂਗੀ ਹੈ ਨਾ। ਬਾਕੀ ਜਿਹੜੇ ਪਤਲੇ ਕੱਪੜੇ ਸੀ ਮਤਲਬ ਪਾਉਣ ਵਾਲੇ ਸੀ, ਉਹ ਮੈਂ ਤਾਰ 'ਤੇ ਸੁੱਕਣੇ ਪਾਤੇ ਸੀ। ਮੈਂ ਕਿਹਾ ਚਲੋ ਜਿਹੜੇ ਮੋਟੇ ਕੱਪੜੇ ਨੇ ਮੈਂ ਕੁਰਸੀ 'ਤੇ ਰੱਖ ਦੂੰਗੀ, ਉਹ ਜੀ ਮੈਂ ਕੁਰਸੀ 'ਤੇ ਧਰਤੇ ਸੀਗੇ ਨਿਚੋੜ ਕੇ ਚੰਗੀ ਤਰ੍ਹਾਂ। ਮੈਂ ਕਿਹਾ ਹੁਣ ਤਾਂ ਚਲੋ ਸ਼ਾਮ ਹੋ ਗਈ ਹੈ ਨਾ, ਸਵੇਰੇ ਹੀ ਇਹਨਾਂ ਸੁੱਕਣੇ ਪਾ ਦੂੰਗੀ। ਅਤੇ ਜੇਕਰ ਪਲੀਜ਼ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਬਲੌਗ ਕਿਹੋ ਜਿਹਾ ਲੱਗਦਾ, ਠੀਕ ਹੈ ਜੀ। ਪਲੀਜ਼ ਤੁਸੀਂ ਬਲੌਗ ਆ ਜਿਹੜਾ ਪੂਰਾ ਦੇਖਿਆ ਕਰੋ, ਜਿਹੜਾ ਵਾਚ ਟਾਈਮ ਮੇਰਾ ਛੇਤੀ ਛੇਤੀ ਪੂਰਾ ਹੋ ਜੇ ਹੈ ਨਾ। ਭੈਣ ਭਾਈਆਂ ਦੀ ਸਾਰਿਆਂ ਦੀ ਸਪੋਰਟ ਨਾਲ ਜੀ। ਉਰੇ ਮੈਂ ਕੱਪੜੇ ਧੋ ਚੁੱਕੀ ਸੀਗੀ। ਕੱਪੜੇ ਤਾਂ ਇੱਦੋਂ ਬਾਅਦ 'ਚ ਮੇਰੇ ਬਹੁਤ ਜ਼ਿਆਦਾ ਪਏ ਸੀ ਧੋਣ ਵਾਲੇ, ਬਟ ਮੈਨੂੰ ਇਹ ਸੀ ਮੈਂ ਕਿ ਵੀਡੀਓ ਆ ਨਾ ਸਾਰੀ ਲੰਬੀ ਬਹੁਤ ਜ਼ਿਆਦਾ ਹੋ ਜੂਗੀ ਹੈ ਨਾ, ਤਾਂ ਕਰਕੇ ਮੈਂ ਇੰਨੀ ਕੁ ਹੀ ਵਿੱਚ ਵੀਡੀਓ ਲੈਤੀ ਆ। ਪਤਾ ਕੀ ਹੈ ਜੀ, ਜਿੰਨੀ ਜ਼ਿਆਦਾ ਇੱਕ ਚੀਜ਼ 'ਤੇ ਵੀਡੀਓ ਆਪਾਂ ਉਹ ਕਰਾਂਗੇ, ਆਪਣੇ ਜਿਹੜੇ ਭੈਣ ਭਾਈ ਨਾਲ ਜੁੜੇ ਨੇ ਫਿਰ ਉਹ ਥੋੜ੍ਹਾ ਜਿਹਾ ਬੋਰ ਹੋਣ ਲੱਗ ਜਾਂਦੇ ਨੇ ਹੈ ਨਾ। ਅਤੇ ਚਲੋ ਮੈਨੂੰ ਜਿਹੜਾ ਮਤਲਬ ਮੈਂ ਤੁਹਾਨੂੰ ਦੱਸਿਆ ਪੁਰਾਣਾ ਜਿਹੜਾ ਜ਼ਮਾਨਾ ਮੈਨੂੰ ਉਹ ਬਹੁਤ ਮਤਲਬ ਜਿਹੜਾ ਪੁਰਾਣਾ ਜ਼ਮਾਨਾ, ਕੋਈ ਮੈਂ ਇੰਨੀ ਉਮਰ ਦੀ ਵੀ ਨਹੀਂ ਹੈ ਨਾ, ਵੀ ਪਹਿਲਾਂ ਸਾਡੇ ਮੇਰੇ ਵੇਲੇ ਦੀਆਂ ਹੈ ਨਾ ਗੱਲਾਂ ਸੀ, ਛੋਟੇ ਛੋਟੇ ਹੁੰਦੇ ਸੀ, ਉਹ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ। ਉਹ 'ਤੇ ਵੀ ਮੈਂ ਇੱਕ ਦਿਨ ਬਲੌਗ ਜ਼ਰੂਰ ਬਣਾਉਂਗੀ, ਜਦੋਂ ਅਸੀਂ ਵੀ ਪੜ੍ਹਨ ਜਾਂਦੇ ਸੀ ਹੈ ਨਾ, ਵੀ ਕੀ ਕੀ ਉਹ ਸੀਗਾ ਉਦੋਂ ਹੈ ਨਾ, ਕੀ ਕੀ ਕੰਮ ਘਰ ਦੇ ਕਰਦੇ ਹੁੰਦੇ। ਕੰਮ ਬਟ ਬਹੁਤ ਕੀਤੇ ਨੇ ਜੀ, ਬਹੁਤ ਜ਼ਿਆਦਾ ਕੀਤੇ। ਘਰ ਵੀ ਉਦੋਂ ਹੈ ਨਾ ਕੱਚੇ ਜਿਹੇ ਹੁੰਦੇ, ਲਿਪਦੇ ਹੁੰਦੇ ਘਰਾਂ ਨੂੰ, ਇੰਨਾ ਸੋਹਣਾ ਲੱਗਦਾ ਘਰ ਲਿਪਿਆ ਹੋਇਆ, ਮਿੱਟੀ ਦੀ ਖੁਸ਼ਬੂ ਹੁੰਦੀ ਸੀ। ਮਿੱਟੀ ਅੱਜ ਕੱਲ੍ਹ ਤਾਂ ਜੀ ਚੁੱਲ੍ਹੇ 'ਤੇ ਲਾਉਣ ਨੂੰ ਮਿੱਟੀ ਨਹੀਂ ਮਿਲਦੀ ਹੈਗੀ। ਦੇਖੋ ਮਿੱਟੀ ਵੀ ਹੈ ਨਾ ਮੁੱਲ ਲੈਣ ਵਾਲਾ ਕੰਮ ਹੋ ਗਿਆ।
ਤੇ ਉਦੋਂ ਤਾਂ ਮਿੱਟੀ ਆਮ ਹੁੰਦੀ ਸੀਗੀ। ਦੇਖੋ ਜੀ ਹਨਾ, 30-35 ਕੁ ਸਾਲਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਜ਼ਮਾਨਾ ਬਦਲ ਚੁੱਕਿਆ ਹਨਾ। ਬਾਕੀ ਗੱਲਾਂ ਬਹੁਤ ਵਧੀਆ ਹੁੰਦੀਆਂ ਸੀ ਉਦੋਂ ਹਨਾ ਜੀ, ਕੋਈ ਇੰਨਾ ਪ੍ਰਦੂਸ਼ਣ ਨਹੀਂ ਸੀਗਾ, ਕੋਈ ਇੰਨੀ ਫੈਕਟਰੀਆਂ ਨਹੀਂ ਸੀਗੀਆਂ। ਅੱਜ ਕੱਲ੍ਹ ਤਾਂ ਦੇਖੋ ਆਪਾਂ ਨੂੰ ਪਤਾ ਥਾਂ ਥਾਂ ਫੈਕਟਰੀਆਂ ਵਗੈਰਾ ਹਨਾ, ਪ੍ਰਦੂਸ਼ਣ ਹੋਏ ਪਏ ਨੇ ਸੜਕਾਂ 'ਤੇ, ਸਾਧਨ ਬਹੁਤ ਜ਼ਿਆਦਾ ਵੱਧ ਗਏ ਇੱਕ। ਬਟ ਉਸ ਟਾਈਮ ਹਨਾ ਸਾਧਨ ਵੀ ਕਿਸੇ ਕਿਸੇ ਦੇ ਘਰੇ ਮੋਟਰਸਾਈਕਲ ਸਕੂਟਰੀ ਹੁੰਦੀ, ਸਕੂਟਰੀ ਤਾਂ ਹੁਣ ਜ਼ਿਆਦਾਤਰ ਹੀ ਹੋ ਗਈ ਹਨਾ, ਉਸ ਟਾਈਮ ਸ਼ਾਇਦ ਸਕੂਟਰੀ ਨਹੀਂ ਹੁੰਦੀ ਸੀ, ਸਿਰਫ ਇੱਕ ਮੋਟਰਸਾਈਕਲ ਹੁੰਦਾ ਸੀ, ਸਾਈਕਲ ਤੋਂ ਲੈ ਕੇ ਮੋਟਰਸਾਈਕਲ ਹਨਾ। ਤੇ ਹੁਣ ਤਾਂ ਜੀ ਹਰ ਇੱਕ ਘਰੇ ਰੱਬ ਦੀ ਕਿਰਪਾ ਨਾਲ ਸਭ ਦੇ ਘਰੇ ਸਾਰੇ ਸਾਧਨ ਹੁੰਦੇ ਨੇ, ਮੋਟਰਸਾਈਕਲ ਲਾ ਸਕੂਟਰੀ ਗੱਡੀ ਤੋਂ ਹਨਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਦੇ ਨੇ ਜੀ। ਆਪਣਾ ਅੱਜ ਦਾ ਇੰਨਾ ਕੁ ਬਲੌਗ ਸੀਗਾ ਜੀ, ਤੇ ਕੱਲ੍ਹ ਦੇ ਲਈ ਜੀ ਓਕੇ ਜੀ, ਬਾਏ।